ਦੋਸਤੋ, ਕਈ ਵਾਰੀ ਸਾਨੂੰ ਵੀਡੀਓ ਦੇ ਵਿੱਚ ਕਮੈਂਟ ਆਉਂਦੇ ਆ ਵੀ ਤੁਸੀਂ ਕਈ ਵੀਡੀਓ ਦੇ ਵਿੱਚ ਰੇਟ ਨਹੀਂ ਦੱਸਦੇ। ਰੇਟ ਤਾਂ ਨਹੀਂ ਦੱਸਦੇ ਕਿਉਂਕਿ ਅਲੱਗ-ਅਲੱਗ ਕੁਆਲਿਟੀ ਦਾ ਮਾਲ ਹੁੰਦਾ, ਵੈਰਾਈਟੀਆਂ ਬਹੁਤ ਹੁੰਦੀਆਂ ਨੇ। ਜੇ ਅਸੀਂ ਰੇਟ ਦੱਸਣ ਲੱਗ ਗਏ ਤਾਂ ਵੀਡੀਓ ਬਹੁਤ ਲੰਬੀ ਬਣ ਜਾਣੀ ਹੈ। ਇਸ ਕਰਕੇ ਸਕਰੀਨ ਦੇ ਉੱਤੇ ਨੰਬਰ ਅਸੀਂ ਇਸੇ ਕਰਕੇ ਦਿੰਨੇ ਆ ਵੀ ਤੁਸੀਂ ਕੋਈ ਜਾਣਕਾਰੀ ਲੈਣੀ ਹੈ ਰੇਟ ਦੇ ਬਾਰੇ ਜਾਂ ਕੋਈ ਕੁਆਲਿਟੀ ਬਾਰੇ, ਵੈਰਾਈਟੀ ਬਾਰੇ, ਤਾਂ ਤੁਸੀਂ ਫੋਨ ਕਰਕੇ ਰੇਟ ਵੀ ਪੁੱਛ ਸਕਦੇ ਹੋ। ਜਿਹੜੀ ਤੁਹਾਨੂੰ ਚੀਜ਼ ਪਸੰਦ ਹੈ ਉਹਦਾ ਸਕਰੀਨਸ਼ਾਟ ਮਾਰੋ, ਉਹਨੂੰ WhatsApp ਕਰੋ ਦੁਕਾਨਦਾਰ ਨੂੰ, ਉਹਦੇ ਬਾਰੇ ਜਾਣਕਾਰੀ ਲਓ। ਤਾਂ ਆਪਾਂ ਇੱਕ ਵੀਡੀਓ ਪਾਈ ਸੀ ਪਹਿਲਾਂ ਸਿੱਧੂ ਜਵੈਲਰ ਵਾਲਿਆਂ ਦੀ, ਅੱਜ ਦੁਬਾਰੇ ਫੇਰ ਵੀਡੀਓ ਪਾਉਣ ਲੱਗੇ ਆ। ਪਹਿਲਾਂ ਵਾਲੀ ਵੀਡੀਓ ਦਾ ਬਹੁਤ ਰਿਸਪੌਂਸ ਦਿੱਤਾ ਤੁਸੀਂ, ਬਹੁਤ ਪਿਆਰ ਦਿੱਤਾ। ਤਾਂ ਸਿੱਧੂ ਸਾਹਿਬ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਅਸ਼ਵਨੀ ਜੀ?
ਠੀਕ ਹੋ? ਅੱਛਾ, ਮੈਨੂੰ ਐਂ ਦੱਸੋ, ਅੱਜ ਜਿਹੜਾ ਤੁਸੀਂ ਸਾਨੂੰ ਯਾਦ ਕੀਤਾ, ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲ ਰਿਹਾ ਹੈ, ਤਾਂ ਤੁਸੀਂ ਲੋਕਾਂ ਨੂੰ ਕੀ ਜਾਣਕਾਰੀ ਦੇਣਾ ਚਾਹੁੰਦੇ ਹੋ ਵਿਆਹ ਸ਼ਾਦੀਆਂ 'ਚ?
ਹਾਂਜੀ ਬਿਲਕੁਲ ਜੀ। ਵਿਆਹ ਸ਼ਾਦੀਆਂ ਦਾ ਸੀਜ਼ਨ ਹੈ ਜੀ, ਹੁਣ ਮੈਂ ਚੂੜੇ, ਕਲੀਰੇ ਤੇ ਗਲ ਦੇ ਸੈੱਟਾਂ ਦਾ ਬਹੁਤ ਭਾਰੀ ਡਿਮਾਂਡ ਹੈ।
ਜੀ
ਉਹਦੇ 'ਚ ਹੁਣ ਆਪਣੇ ਕੋਲੇ ਨਵੀਂ ਤੋਂ ਨਵੀਂ ਆਈਟਮ, ਜਿਹੜੀਆਂ ਵੀ ਟ੍ਰੈਂਡਿੰਗ ਆਈਟਮਾਂ ਨੇਗੀਆਂ, ਉਹ ਆਈਆਂ ਹੋਈਆਂ ਨੇ।
ਠੀਕ ਹੈ।
ਅਸੀਂ ਤੁਹਾਡੇ ਮਾਧਿਅਮ ਤੋਂ ਹੀ ਆਪਦੇ ਕਸਟਮਰਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਹੜੀਆਂ ਚੀਜ਼ਾਂ ਤੁਸੀਂ ਆਨਲਾਈਨ ਦੇਖਦੇ ਹੋ ਉਹ ਆਪਣੇ ਕੋਲੇ ਅਵੇਲੇਬਲ ਹੈਗੀਆਂ ਨੇ।
ਤੇ ਮੈਨੂੰ ਐਂ ਦੱਸੋ, ਜਿਨ੍ਹਾਂ ਨੇ ਸਮਾਨ ਵੇਚਣ ਵਾਸਤੇ ਲੈਣਾ ਇਕੱਠਾ, ਆਪਾਂ ਕਹਿ ਦਿੰਦੇ ਵੀ ਹੋਲਸੇਲ ਰੇਟਾਂ ਦਾ ਸ਼ੋਰੂਮ ਹੈ, ਤੇ ਜਿਨ੍ਹਾਂ ਨੇ ਰਿਟੇਲ 'ਚ ਲੈਣਾ ਹੋਵੇ ਉਹ ਵੀ ਮਿਲ ਜਾਂਦਾ?
ਹਾਂਜੀ, ਰਿਟੇਲ 'ਚ ਵੀ ਮਿਲ ਜਾਂਦਾ ਜੀ, ਹੋਲਸੇਲ 'ਚ ਵੀ ਮਿਲ ਜਾਂਦਾ। ਆਪਣੇ ਕੋਲੇ ਕੁਆਂਟੀਟੀ 'ਚ ਹੁੰਦਾ ਸਾਰਾ ਮਾਲ।
ਠੀਕ ਹੈ।
ਹਾਂਜੀ,
ਤਾਂ ਦਿਖਾਓ ਤੁਹਾਡੇ ਕੋਲ ਬ੍ਰਾਂਡ ਕਿਹੜੇ ਕਿਹੜੇ ਆ।
ਬ੍ਰਾਂਡ ਜਿਵੇਂ ਆਪਾਂ ਚੂੜੇ ਤੋਂ ਸਟਾਰਟ ਕਰਦੇ ਹਾਂ ਜੀ। ਹੁਣ ਚੂੜਾ ਹੈਗਾ, ਜਿਵੇਂ ਮੈਂ ਤੁਹਾਨੂੰ ਇਹ ਦਿਖਾਉਣਾ ਚੂੜਾ, ਹੁਣ ਇਹ ਟ੍ਰੈਂਡਿੰਗ ਆਈਟਮਾਂ ਨੇ, ਕਸਟਮਰ ਦੇਖਦੇ ਹੋਣਗੇ।
ਠੀਕ ਹੈ ਜੀ। ਠੀਕ ਹੈ।
ਇਹ ਜਿਵੇਂ ਪੋਲਕੀ ਦਾ ਚੂੜਾ ਆ ਗਿਆ ਨਾ, ਇਹਦੇ ਵਿੱਚ ਜਿਵੇਂ ਹਾਥੀ ਵਾਲਾ ਚੂੜਾ ਆ ਗਿਆ, ਇਹ ਬਹੁਤ ਟ੍ਰੈਂਡਿੰਗ ਆਈਟਮਾਂ ਨੇਗੀਆਂ। ਹਾਂ ਹਾਂਜੀ, ਜਿਵੇਂ ਇਹ ਸਾਰੇ ਪੋਲਕੀ ਦੇ ਡਿਜ਼ਾਈਨ ਆ ਜਾਂਦੇ ਨੇਗੇ।
ਅੱਛਾ, ਹਾਥੀ ਵਾਲਾ ਡਿਜ਼ਾਈਨ ਹੈ ਇਹ। ਠੀਕ ਹੈ, ਠੀਕ ਹੈ,
ਇਹਦੇ ਵਿੱਚ ਅੱਗੇ ਚੱਲਦੇ ਹਾਂ ਆਪਾਂ, ਜਿਵੇਂ ਦੇਖੋ ਏੜੀ ਦੇ ਚੂੜੇ ਆ ਗਏ, ਇਹਦੇ 'ਚ ਵੀ ਬਹੁਤ ਸੋਹਣੇ, ਜਿਵੇਂ ਕੈਮੀਕਲ ਵਾਲਾ ਆ ਗਿਆ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਜਾਂਦੇ ਨੇ।
ਠੀਕ ਹੈ,
ਦੇਖੋ ਤੁਸੀਂ, ਇਹ ਆਪਣੇ ਕੋਲੇ ਸਾਰੇ ਅਵੇਲੇਬਲ ਹੋਣਗੇ।
ਠੀਕ ਹੈ ਜੀ।
ਹਾਂਜੀ,
ਤੇ ਇਸ ਤੋਂ ਇਲਾਵਾ ਹੋਰ ਆਪਣੇ ਕੋਲੇ ਕੀ ਕੀ ਆਈਟਮਸ ਨੇ?
ਹੋਰ ਇਹ ਤੋਂ ਜੀ ਇਹਦੇ ਨਾਲ ਸਪੈਸ਼ਲੀ ਇਹਦੀ ਮੇਲ ਜੋਲ ਖਾਂਦੀ ਆਈਟਮ, ਜਿਵੇਂ ਕਲੀਰਾ ਆ ਜਾਂਦਾਗਾ, ਕਲੀਰਾ ਹੈਵੀ ਤੋਂ ਹੈਵੀ, ਹਲਕੇ ਤੋਂ ਹਲਕਾ। ਇਹ ਦੇਖੋ ਤੁਸੀਂ ਚੱਕੀ ਆ, ਕਿੰਨੀ ਪਿਆਰੀ ਆਈਟਮ ਆ, ਵਿੱਚ ਜੋੜੀ ਬਣੀ ਹੋਈ ਆ, ਸੁਹਾਗ ਜੋੜੀ।
ਠੀਕ ਹੈ। ਠੀਕ ਹੈ ਜੀ, ਕਲੀਅਰ।
ਦੇਖੋ ਜੇ ਕਿਸੇ ਨੇ ਹੈਵੀ ਲੈਣਾਗਾ, ਹੈਵੀ ਤੋਂ ਹੈਵੀ ਕਲੀਰਾ ਮਿਲ ਜੂਗਾ, ਹਲਕੇ ਤੋਂ ਹਲਕਾ।
ਠੀਕ ਹੈ, ਠੀਕ ਹੈ ਜੀ। ਤੇ ਉਸ ਤੋਂ ਇਲਾਵਾ ਆਪਣੇ ਕੋਲੇ ਚੂੜੇ ਤੋਂ ਇਲਾਵਾ ਹੋਰ ਵਿਆਹ ਸ਼ਾਦੀਆਂ ਵਾਸਤੇ?
ਵਿਆਹ ਸ਼ਾਦੀਆਂ ਦਾ ਪਹਿਲਾਂ ਆਪਾਂ ਵਿਆਹ ਸ਼ਾਦੀ ਤੋਂ ਸਟਾਰਟ ਕਰਦੇ ਆ, ਜਦੋਂ ਵਿਆਹ ਦੀ ਡੇਟ ਰੱਖਦੇ ਆ, ਉਹਦੇ ਵਾਸਤੇ ਆਪਣੇ ਕੋਲੇ ਸਾਹੇ ਚਿੱਠੀ ਹੁੰਦੀ ਆ ਸਾਰਿਆਂ ਤੋਂ ਪਹਿਲਾਂ।
ਜੀ। ਠੀਕ ਹੈ, ਸਾਹਾ ਚਿੱਠੀ।
ਇਹਦੇ ਵਿੱਚ ਹਾਂ ਸਾਹੇ ਚਿੱਠੀਆਂ ਹੁੰਦੀਆਂ ਅਲੱਗ-ਅਲੱਗ ਨੇ, ਇਹਦੇ ਵਿੱਚ ਸਪੈਸ਼ਲੀ ਆਪਾਂ ਸਾਹੇ ਚਿੱਠੀ ਫੋਟੋ ਵਾਲੀ ਤਿਆਰ ਕਰਾ ਕੇ ਵੀ ਦਿੰਨੇ ਆ। ਦੇਖੋ ਅਸੀਂ ਅੱਜ ਤਿਆਰ ਕਰਾ ਕੇ ਦਿੱਤੀ ਆ, ਕਸਟਮਰ ਦੀ ਫੋਟੋ ਵੀ ਲੱਗੀ ਹੋਈ ਆ ਵਿੱਚ। ਇਹਦੇ ਵਿੱਚ ਜਾਰ ਵਗੈਰਾ ਵਿਦ, ਜਿੱਦਾਂ ਕਿ ਦੇਖੋ ਪੂਰਾ ਕਾਰਡ ਹੁੰਦਾ ਬਣਿਆ ਹੋਇਆ ਤੇ ਨਾਮ ਪਤਾ ਲਿਖਿਆ ਜਾਂਦਾ, ਸਾਰਾ ਵਿੱਚੇ ਹੁੰਦਾ ਇਹਦੇ।
ਠੀਕ ਹੈ ਜੀ। ਚਲੋ ਹੁਣ ਆਪਾਂ ਚੱਲੀਏ ਅੱਗੇ। ਤੇ ਹੁਣ ਜਿਹੜੇ ਤੁਸੀਂ ਆਰਟੀਫੀਸ਼ੀਅਲ ਸੈੱਟਾਂ ਦੀ ਗੱਲ ਕਰਦੇ ਹੋ, ਇਹਦੇ ਵਿੱਚ ਤੁਹਾਡੇ ਕੋਲੇ ਕਿਹੜੇ ਕਿਹੜੇ ਬ੍ਰਾਂਡ ਆ ਜਾਂਦੇ ਨੇ?
ਹਾਂਜੀ, ਇਹਦੇ 'ਚ ਆਪਣੇ ਕੋਲ ਸਾਰੇ ਬ੍ਰਾਂਡ ਆ ਜਾਂਦੇ ਆ ਜੀ। ਇਹਦੇ ਜਿਵੇਂ ਹੁਣ ਮੇਨਲੀ ਆਪਾਂ ਦੇਖੀਏ, ਹੁਣ ਚੱਲਿਆ ਹੋਇਆ ਪਾਕਿਸਤਾਨੀ ਜਵੈਲਰੀ। ਜਿਵੇਂ ਮੈਂ ਤੁਹਾਨੂੰ ਇਹ ਜਵੈਲਰੀ ਦਿਖਾਉਣਾ, ਦੇਖੋ ਬਹੁਤ ਟ੍ਰੈਂਡਿੰਗ ਹੈ, ਹੈਵੀ ਟਿੱਕਾ, ਹੈਵੀ ਈਅਰਿੰਗ ਵਗੈਰਾ ਸਾਰੇ ਕੁਝ।
ਠੀਕ ਹੈ,
ਇਹਦੇ 'ਚ ਮਲਟੀ ਗੋਲਡਨ ਜਿਵੇਂ ਚੱਲ ਪੈਂਦਾ। ਇਹ ਦੇਖੋ, ਇਹ ਸਾਰੇ ਇਹ ਪਾਕਿਸਤਾਨੀ ਜਵੈਲਰੀ ਆ ਜਾਂਦੀ ਹੈ ਜੀ ਸਾਰੀ, ਇਹ ਮਿਲ ਜੂਗੀ।
ਠੀਕ ਹੈ,
ਜਿਵੇਂ ਇਦਾਂ ਦੇ ਦੇਖੋ, ਇਹਦੇ ਵਿੱਚ ਚੌਕਰ ਸੈੱਟ ਆ ਜਾਂਦੇ ਨੇਗੇ। ਇਹਦੇ ਵਿੱਚ ਚੌਕਰ ਸੈੱਟ ਦੇ ਨਾਲ ਹੀ ਇਹ ਬਾਹੂਬਲੀ ਈਅਰਿੰਗ ਬਹੁਤ ਚੱਲਿਆ ਹੋਇਆ ਜੀ, ਬਾਹੂਬਲੀ ਈਅਰਿੰਗ। ਇਹਦੇ ਨਾਲ ਹੀ ਜਿਵੇਂ ਪੋਲਕੀ ਦਾ ਸੈੱਟ ਆ ਜਾਂਦਾਗਾ, ਇਹ ਦੇਖੋ, ਜਿਵੇਂ ਇਹ ਲਾਈਫ ਟਾਈਮ ਗਾਰੰਟੀ ਵਾਲੀਆਂ ਚੀਜ਼ਾਂ ਹੁੰਦੀਆਂ ਨੇਗੀਆਂ।
ਜੀ।
ਇਹਦੇ ਜਿੰਨਾ ਚਿਰ ਮਰਜ਼ੀ ਕਸਟਮਰ ਪਾਈ ਚੱਲੇ। ਬਹੁਤ ਵਧੀਆ ਕੁਆਂਟੀਟੀ 'ਚ ਵੀ ਮਿਲ ਜਾਂਦਾ ਤੇ ਕੁਆਲਿਟੀ 'ਚ ਵੀ ਇਹ ਮਾਲ।
ਠੀਕ ਹੈ
ਜਿਵੇਂ ਇਹ ਸਾਰਾ ਦੇਖੋ ਪਾਕਿਸਤਾਨੀ ਅਵੇਲੇਬਲ ਆ। ਜਿਵੇਂ ਇਹ ਦੇਖੋ ਮਿੰਟ ਕਲਰ ਦਾ ਬਹੁਤ ਸੋਹਣਾ ਸੈੱਟ ਹੈਗਾ।
ਜੀ।
ਇਹਦਾ ਰੇਟ ਵੀ ਬਿਲਕੁਲ ਜਾਇਜ਼ ਨੇ, ਇਹ ਕੋਈ ਬਹੁਤ ਜ਼ਿਆਦਾ ਕੋਸਟਲੀ ਨਹੀਂ ਹੈਗੇ, ਜੈਨੂਅਨ ਰੇਟ ਜੀ।
ਠੀਕ ਹੈ, ਵੀ ਜੈਨੂਇਨ ਰੇਟ ਰੱਖੇ ਹੋਏ। ਠੀਕ ਹੈ।
ਇਸ ਤੋਂ ਬਾਅਦ ਆ ਜਾਊਗਾ ਜੀ ਆਪਣੇ ਕੋਲੇ ਬ੍ਰਾਈਡਲ ਸੈੱਟ, ਜਿਹਦੇ ਵਿੱਚ ਤੁਹਾਨੂੰ ਕੁਆਂਟੀਟੀ 'ਚ ਮਾਲ ਮਿਲ ਜੂਗਾ ਤੇ ਕੁਆਲਿਟੀ ਮਿਲ ਜੂਗੀ। ਇਹਦੇ ਜਿਵੇਂ ਤੁਸੀਂ ਦੇਖੋਗੇ ਪੋਲਕੀ ਦੇ ਓਰੀਜਨਲ ਕਾਪਰ 'ਚ, ਜਿਹਦੇ ਵਿੱਚ ਓਰੀਜਨਲ ਨਗ ਲੱਗਿਆ ਹੋਊਗਾ, ਇਹ ਵੀ ਮਿਲ ਜੂਗਾ। ਉਦੋਂ ਬਾਅਦ ਕੁੰਦਨ ਦੇ ਬ੍ਰਾਈਡਲ ਸੈੱਟ ਨੇ, ਉਹ ਵੀ ਮਿਲ ਜਾਣਗੇ। ਜਿਵੇਂ ਤੁਸੀਂ ਇਹ ਬ੍ਰਾਈਡਲ ਸੈੱਟ ਦੇਖ ਰਹੇ ਹੋ, ਇਹਦੇ ਤੁਹਾਨੂੰ ਫੁੱਲ ਅਸੈਸਰੀ ਵੀ ਮਿਲ ਜੂਗੀ। ਬ੍ਰਾਈਡਲ ਸੈੱਟ ਤੋਂ ਇਲਾਵਾ ਆਪਣੇ ਕੋਲੇ ਪੋਲਕੀ ਦੀਆਂ ਚੂੜੀਆਂ, ਏਡੀ ਦੀਆਂ ਚੂੜੀਆਂ ਦੀ ਸਾਰੀ ਵੈਰਾਈਟੀ ਮਿਲ ਜੂਗੀ। ਉਸ ਤੋਂ ਬਾਅਦ ਜਿਵੇਂ ਵੈਲਵਟ ਦੇ ਕਲਰ ਆ ਜਾਂਦੇ ਨੇ, ਕੋਈ ਸੈੱਟ ਤਿਆਰ ਕਰਨਾਗਾ, ਵੈਲਵਟ ਦੇ, ਮੈਟਲ ਦੇ ਸਾਰੇ ਕਲਰ ਮਿਲ ਜਾਣਗੇ। ਹੇਅਰ ਅਸੈਸਰੀ ਹੋ ਜਾਂਦੀ ਹੈ, ਰਬੜਾਂ, ਸੂਈਆਂ ਤੇ ਅਸੈਸਰੀ ਪੂਰੀ ਵਾਲਾਂ ਦੀ, ਡੋਰੀਆਂ, ਪਰਾਂਦੇ, ਸਾਰਾ ਕੁਝ, ਜਿੱਦਾਂ ਕਿ ਜੂੜੇ ਹੋ ਗਏ, ਸਾਰੀ ਤੁਹਾਨੂੰ ਅਵੇਲੇਬਲ ਮਿਲੂਗੀ।
ਤਾਂ ਦੋਸਤੋ, ਜਿੰਨੀ ਵੀ ਤੁਹਾਨੂੰ ਜਵੈਲਰੀ ਦਿਖਾਈ ਹੈ ਜਾਂ ਹੋਰ ਸਮਾਨ ਬਾਰੇ ਦੱਸਿਆ ਹੈ, ਤਾਂ ਇਹਦੇ ਉੱਤੇ ਫਲੈਟ 20% ਡਿਸਕਾਊਂਟ ਵੀ ਹੈ। ਹੁਣ ਤੁਹਾਨੂੰ ਦੱਸਾਂਗੇ ਸਾਰੀ ਲੋਕੇਸ਼ਨ। ਮਾਨਸਾ ਬੱਸ ਅੱਡੇ ਤੇ ਜਦੋਂ ਤੁਸੀਂ ਆ ਗਏ, ਇੱਕ ਰੋਡ ਜਾਂਦਾ ਜੀ ਫਾਟਕਾਂ ਵੱਲ ਨੂੰ, ਇੱਕ ਸੜਕ ਜਾਂਦੀ ਹੈ 92 ਟ੍ਰੈਫਿਕ ਰੋਡ ਵੱਲ ਨੂੰ। ਤਾਂ ਤੁਸੀਂ 92 ਟ੍ਰੈਫਿਕ ਰੋਡ ਵਾਲੀ ਸੜਕ ਤੇ ਜਾਣਾ, ਡੱਬਿਆਂ ਵਾਲੀ ਗਲੀ ਦੀ ਨੁੱਕਰ ਤੇ ਨੇੜੇ ਯੂਨਾਈਟਿਡ ਸਪੋਰਟਸ ਦਾ ਪੰਜਾਬੀ ਸਟੋਰ, ਪੱਗਾਂ ਵਾਲੀ ਦੁਕਾਨ ਵੀ ਨੇੜੇ ਹੈ। ਤਾਂ ਜਿਹੜਾ ਤੁਸੀਂ ਆ ਉੱਪਰ ਬੋਰਡ ਦੇਖ ਰਹੇ ਹੋ, ਸਿੱਧੂ ਜਵੈਲਰ ਦਾ ਮਸ਼ਹੂਰ ਸ਼ੋਰੂਮ ਹੈ ਜੀ। ਪਵਨ ਧੀਰ ਵਾਲੀ ਗਲੀ ਵੀ ਨੇੜੇ ਪੈਂਦੀ ਹੈ। ਤਾਂ ਤੁਸੀਂ ਇੱਥੇ ਇੱਕ ਵਾਰੀ ਆ ਕੇ ਵਿਜ਼ਿਟ ਕਰੋ। ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਹੈ, ਕੋਈ ਜਾਣਕਾਰੀ ਲੈਣੀ ਹੈ ਫੋਨ ਕਰਕੇ ਵੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਤਾਂ ਦੋਸਤੋ, ਬਹੁਤ ਹੀ ਜਲਦ ਤੁਹਾਨੂੰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ। ਚਲਦੀ ਚਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ, ਨਾਲੇ ਸਾਡਾ Mansa Parchar Company ਦਾ ਇੰਸਟਾਗ੍ਰਾਮ, ਫੇਸਬੁੱਕ, YouTube ਤੁਸੀਂ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ, ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।